Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੁਲਿਸ ਦੀ ਸਰਗਰਮੀ ਦੇ ਬਾਵਜੂਦ ਲੁੱਟ ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਵਾਰਦਾਤ ਗੁਰਦਾਸਪੁਰ ਕਲਾਨੌਰ ਰੋਡ ਤੇ ਵਾਪਰੀ ਹੈ, ਜਿੱਥੇ ਇੱਕ ਪ੍ਰਾਈਵੇਟ ਕੰਪਨੀ ਦੇ ਕਰਿੰਦੇ ਕੋਲੋਂ ਲਗਭਗ ਛੇ ਲੁਟੇਰਿਆਂ ਨੇ ਤਿੰਨ ਲੱਖ ਰੁਪਏ ਦੀ ਲੁੱਟ ਕੀਤੀ ਹੈ। ਪੀੜਤ ਨੌਜਵਾਨ ਪੰਕਜ ਇੱਕ ਪ੍ਰਾਈਵੇਟ ਕੰਪਨੀ ਵਿੱਚ ਸੇਲਮੈਨ ਦਾ ਕੰਮ ਕਰਦਾ ਹੈ ਅਤੇ ਛੁੱਟੀ ਹੋਣ ਕਾਰਨ ਕੈਸ਼ ਘਰ ਲੈ ਕੇ ਜਾ ਰਿਹਾ ਸੀ। ਇਸ ਦੌਰਾਨ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਉਸ ਨੂੰ ਰੋਕ ਲਿਆ ਤੇ ਇਹਨਾਂ ਮੋਟਰਸਾਈਕਲ ਸਵਾਰਾਂ ਦੇ ਨਾਲ ਇੱਕ ਚਿੱਟੇ ਰੰਗ ਦੀ ਆਈ ਵੀਹ ਗੱਡੀ ਵਿੱਚ ਆਏ ਲੁਟੇਰੇ ਵੀ ਸੀ, ਜਿਨ੍ਹਾਂ ਨੇ ਨਾ ਸਿਰਫ ਹਥਿਆਰਾਂ ਦੀ ਨੋਕ ਤੇ ਉਸ ਕੋਲੋਂ ਕੈਸ਼ ਭਰਿਆ ਬੈਗ ਖੋਹ ਲਿਆ, ਬਲਕਿ ਉਸ ਨੂੰ ਸੱਟਾਂ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਰ, ਮੈਂ ਰੇਡੀਐਂਟ ਕੈਸ਼ ਮੈਨੇਜਮੈਂਟ ਸਰਵਿਸ ਕੰਮ ਕਰਦਾ ਹਾਂ, ਜੌਬ ਕਰਦਾ ਹਾਂ ਸਰ। ਸਰ, ਮੇਰੇ ਕੋਲ ਸਾਢੇ ਤਿੰਨ ਲੱਖ ਰੁਪਈਆ ਮੈਂ ਕੈਸ਼ ਲੈ ਕੇ ਆਉਂਦਾ ਪਿਆ ਸੀ ਐਮਾਜ਼ੋਨ ਦੇ ਵਿੱਚੋਂ। ਸਰ, ਉਹ ਮੈਂ ਥੋੜ੍ਹਾ ਆਪਣਾ ਜੀ ਆਪਣੇ ਉੱਥੋਂ ਨਿਕਲ ਆਇਆ ਮੈਂ ਦਫ਼ਤਰ ਦੇ ਵਿੱਚੋਂ। ਦਫ਼ਤਰ ਚੋਂ ਬਾਹਰ ਆਣ ਕੇ ਫਿਰ ਮੈਂ ਆਪਣੇ ਰੋਡ ਤੇ ਆ ਗਿਆ, ਕਲਾਨੌਰ ਰੋਡ ਤੇ। ਉਹਦੇ ਵਿੱਚ ਮੈਨੂੰ ਆਣ ਕੇ ਤੇ ਜੀਆ ਲਾਲ ਮਿੱਤਲ ਤੋਂ ਥੋੜ੍ਹੀ ਗਾਂਹ ਆਣ ਕੇ ਮੈਨੂੰ ਬੰਦੇ ਪੈ ਗਏ ਦੋ ਬਾਈਕ ਦੇ ਉੱਤੇ ਹੀ। ਉਹਨੇ ਮੇਰੀ ਆਣ ਕੇ ਕਾਲਰ ਫੜ ਕੇ ਤੇ ਮੇਰੀ ਕਿੱਟ ਦੇ ਵਿੱਚ ਤਿੰਨ ਸਾਢੇ ਤਿੰਨ ਲੱਖ ਰੁਪਇਆ ਸੀ। ਉਹ ਜਦੋਂ ਆਣ ਕੇ ਉਹਦੀ ਮੇਰੀ ਕਿੱਟ ਖੋਹੀ ਤੇ ਮੈਂ ਉਹ ਕਿੱਟ ਨੂੰ ਫੜ ਲਿਆ ਤੇ ਕਿੱਟ ਦਿੱਤੀ ਨਹੀਂ ਮੈਂ। ਉਹਨੇ ਫਿਰ ਮੇਰੇ ਦਾਤਰ ਮਾਰਿਆ, ਤਾਂ ਫਿਰ ਮੇਰੀ ਥੋੜ੍ਹੀ ਕਿੱਟ ਢਿੱਲੀ ਹੋ ਗਈ ਤੇ ਫਿਰ ਕਿੱਟ ਉਹਨੇ ਖਿੱਚ ਕੇ ਤੇ ਦੂਸਰੇ ਮੁੰਡੇ ਨੂੰ ਫੜਾਤੀ ਜਿਹੜੀ ਗੱਡੀ 'ਚ ਬੈਠੇ ਸੀ। ਉਹਨੇ ਗੱਡੀ 'ਚ ਕਿੱਟ ਰੱਖ ਕੇ ਤੇ ਫਿਰ ਉਹ ਮੈਨੂੰ ਕੁੱਟਣ ਲੱਗ ਪਏ ਆ। ਫਿਰ ਮੇਰਾ ਬਾਈਕ ਡਿੱਗ ਪਈ ਮੇਰੇ ਕੋਲੋਂ, ਸਟੈਂਡ ਹੀ ਨਹੀਂ ਲੱਗਾ ਤੇ ਫਿਰ ਮੇਰੇ ਬਾਈਕ ਡਿੱਗ ਪਈ ਤੇ ਫਿਰ ਮੈਂ ਆਪ ਵੀ ਥੱਲੇ ਡਿੱਗ ਪਿਆ। ਬੜਾ ਮਾਰਿਆ ਮੈਨੂੰ ਉਹਨਾਂ ਨੇ ਕਾਫੀ। ਮੁੜ ਕੇ ਫਿਰ ਜਦੋਂ ਮੇਰੇ ਲਾਗੋਂ ਦੀ ਕੋਈ ਲੰਘਦੇ ਪਏ ਸੀ ਤੇ ਉਹਨਾਂ ਨੇ ਮਤਲਬ ਵੀ ਕਿਹਾ ਵੀ ਕੀ ਗੱਲ ਹੋਈ ਆ। ਉਹਨਾਂ ਨੂੰ ਵੀ ਨਹੀਂ ਦੱਸਿਆ ਉਹਨਾਂ ਨੇ ਤੇ ਮਤਲਬ ਵੀ ਮੈਨੂੰ ਕੁੱਟਦਾ ਕੁੱਟਿਓਂ ਨਹੀਂ ਹਟੇ। ਫਿਰ ਉਹਨਾਂ ਨੇ ਦੋ ਮੁਲਾਜ਼ਮ ਵੇਖੇ ਤੇ ਫਿਰ ਮੁਲਾਜ਼ਮ ਵੇਖ ਕੇ ਤੇ ਉਹ ਮੈਨੂੰ ਕੁੱਟ ਕੁੱਟ ਕੁੱਟਣੋਂ ਨਹੀਂ ਹਟੇ ਜਿੰਨਾ ਚਿਰ ਉਹ ਮੁਲਾਜ਼ਮ ਨਹੀਂ ਆਏ। ਮੁਲਾਜ਼ਮਾਂ ਨੇ ਫਿਰ ਆਣ ਕੇ ਤੇ ਮਤਲਬ ਵੀ ਉਹਨਾਂ ਵੇਖਿਆ ਮੇਰੇ ਵੱਲ ਤੇ ਉਹ ਜਦੋਂ ਉਹਨੂੰ ਮੁਲਾਜ਼ਮ ਮੇਰੇ ਲਾਗੇ ਆਏ ਆ ਤੇ ਉਹਨਾਂ ਨੇ ਗੱਡੀ ਮਤਲਬ ਖਿੱਚਤੀ, ਫਿਰ ਡੇਰਾ ਬਾਬਾ ਨਾਨਕ ਰੋਡ ਤੇ ਸਿੱਧਾ ਗਾਂਹ ਨੂੰ ਲੈ ਗਏ।
ਮੋਟਰਸਾਈਕਲ ਤੇ ਦੋ ਜਣੇ ਸੀ, ਗੱਡੀ 'ਚ ਕਿੰਨੇ ਜਣੇ ਸੀ?
ਗੱਡੀ 'ਤੇ ਮੈਨੂੰ ਜਿਹੜਾ ਇੱਕ ਨਿਕਲਿਆ ਨਾ, ਉਹ ਸਰਦਾਰ ਬੰਦਾ, ਇਹਨੇ ਮੂੰਹ ਵਲੇਟੇ ਹੋਏ ਤੇ ਉਹ ਜਿਹੜਾ ਵਿੱਚੋਂ ਨਿਕਲਿਆ ਉਹਨੇ ਮੂੰਹ ਵਲੇਟਾ ਹੋਇਆ ਤੇ ਜਿਹੜੇ ਬਾਈਕ ਦੇ ਉੱਤੇ ਉਹਨਾਂ ਮੂੰਹ ਵਲੇਟਿਆ ਹੈ।
ਟੋਟਲ ਅੰਦਾਜ਼ਾ ਹੈ ਕਿੰਨੇ ਜਣੇ ਹੋਣਗੇ?
ਮੈਂ ਦੇਖੇ ਨਹੀਂ ਸਰ, ਬਾਅਦ ਵਿੱਚ ਮੈਨੂੰ ਨਹੀਂ ਪਤਾ।
ਗੱਡੀ ਕਿਹੜੀ ਸੀ, ਕਿਹੜੇ ਰੰਗ ਦੀ?
ਆਈ ਟੈਨ ਗੱਡੀ।
ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੈਂ ਸਰ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਆਪਣੇ ਘਰ ਜਾ ਰਿਹਾ, ਖੋਖਰ ਮੇਰਾ ਪਿੰਡ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਹਾਂਜੀ ਸਰ, ਲਿਖਾਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੂੰ ਦੇ ਕੇ ਆਏ ਆ ਰਿਪੋਰਟ, ਹੁਣ ਅਜੇ ਮਤਲਬ ਉਹਨਾਂ ਮੌਕਾ ਵੇਖਣ ਆਏ ਸੀ। ਹਾਂਜੀ।
ਸਾਡੀ ਕੰਪਨੀ ਹੈ ਜੀ ਰੈਡੀਐਂਟ, ਚੇਨਈ ਦੀ ਕੰਪਨੀ ਹੈ। ਇਹ ਕੈਸ਼ ਸਾਡਾ ਵਰਲਡ 'ਚ ਰਹਿੰਦਾ ਜੀ ਅੰਮ੍ਰਿਤਸਰ।
ਇੱਕ ਹਾਂਜੀ, ਅੰਮ੍ਰਿਤਸਰ ਕੈਸ਼।
ਅੰਮ੍ਰਿਤਸਰ ਜਮ੍ਹਾਂ ਕਰ
ਇਹ ਲੜਕਾ ਵੈਸੇ ਫਿਲਹਾਲ ਤਾਂ ਜਦੋਂ ਵਰਕਿੰਗ ਡੇ ਹੁੰਦਾ, ਉਦੋਂ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਂਦਾ ਵਾ। ਜਿਸ ਤਰ੍ਹਾਂ ਛੁੱਟੀ ਹੁੰਦੀ ਹੈ, ਕੈਸ਼ ਮੁੰਡਾ ਆਪਣੇ ਘਰ ਰੱਖਦਾ, ਇਹਦੇ ਕੋਲ ਲੈ ਕੇ ਗੱਡੀ ਅੰਮ੍ਰਿਤਸਰ ਚਲੀ ਜਾਂਦੀ ਵੋਲਟ ਦੇ ਵਿੱਚ।
ਕਿੰਨੀ ਦੇਰ ਤੋਂ ਇਹ ਲੜਕਾ ਤੁਹਾਡੇ ਕੋਲ ਕੰਮ ਕਰ
ਇਹ ਸਾਡੇ ਕੋਲ ਤਿੰਨ ਸਾਲ ਤੋਂ ਕੰਮ ਕਰ ਰਿਹਾ ਜੀ ਔਰ ਬਹੁਤ ਵਧੀਆ ਤਰੀਕੇ ਨਾਲ ਸਹੀ ਕੰਮ ਕਰ ਰਿਹਾ, ਔਰ ਪਰ ਫਸਟ ਟਾਈਮ ਇਹਦੇ ਨਾਲ ਇਦਾਂ ਦਾ ਵਾਕਿਆ ਹੋਇਆ ਵਾ।
ਪੁਲਿਸ ਨੂੰ ਕੰਪਲੇਂਟ ਕੀਤੀ ਔਰ ਕੀ ਮੰਗ ਕਰਦੇ?
ਹਾਂਜੀ ਸਰ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ। ਮੰਗ ਹੈ ਜੀ ਇਹ ਕਰਦੀ ਜਿਹਦੇ ਨਾਲ ਇਨਸਾਫ ਹੋਣਾ ਚਾਹੀਦਾ ਜੀ। ਇਹ ਗਰੀਬ ਬੰਦਾ ਹੈ, ਦੇਖੋ ਕੰਮ ਕਰਦਾ ਪਿਆ ਵਾ, ਅੱਠ ਦਸ ਹਜ਼ਾਰ ਇਹਦੀ ਸੈਲਰੀ ਆ, ਪਰ ਗਲਤ ਕੀਤਾ ਜੀ, ਜੋ ਵੀ ਕੀਤਾ ਇਹਨਾਂ ਬਹੁਤ ਜ਼ਿਆਦਾ ਗਲਤ ਕੀਤਾ ਵਾ। ਅਗਰ ਜਿੱਦਾਂ ਸੱਟਾਂ ਮਾਰ ਰਹੇ ਨੇ, ਕੋਈ ਜ਼ਿਆਦਾ ਸੱਟ ਲੱਗ ਜੇ, ਤੇਰੀ ਜਾਨ ਤੇ ਕੁਝ ਬਣ ਸਕਦਾ ਹੈ, ਕੌਣ ਜ਼ਿੰਮੇਵਾਰ ਹੈ ਜੀ? ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।